ਓਏ ਪਾਤਾ ਵੀ ਬਾਰਾਂ ਸੈਲਫ ਲਈਏ ਰੱਬ ਦਾ ਨਾਂ।
ਓ ਯਾਰ ਦੋ ਕੁ ਮਿੰਟ ਖੜ ਜਾ ਬਸ, ਉਹ ਨਾ ਧੀਰਾ ਆਉਂਦਾਗਾ, ਉਹ ਤਾਂ ਮੜਾ ਬੀਬੂ ਸੈੱਟ ਕਰਾ ਲਗੇ। ਲੈ ਆਈਗਾ, ਬਾਹਲੀ ਵੱਡੀ ਉਮਰ ਆ ਓਏ। ਓਏ ਆਹ ਵੇਖ ਆ ਕੇ ਯਾਰ ਧੀਰੇ।
ਕਿੰਨੇ ਤੇ ਬੰਨਿਆ ਓਏ?
ਓਏ ਯਾਰ ਚਾਲੀ ਕਿਲੋ ਬੀ ਆ ਤੇ ਪੰਜਾਹ ਕਿਲੋ ਡੀਏਪੀ ਆ, ਨੱਬੇ ਕਿਲੋ ਤੇ ਬੰਨਿਆਗਾ।
ਕਿੰਨਾ ਵੀ ਆ?
ਚਾਲੀ ਕਿਲੋ।
ਓਏ ਜਾ ਏ ਮੂਰਖਾ, ਤੁਹਾਡੀ ਸਾਰੀ ਉਮਰ ਲੰਘ ਗਈ ਯਾਰ, ਤੁਹਾਨੂੰ ਖੇਤੀ ਨਾ ਕਰਨੀ ਆਈ। ਉਹ ਗਿੱਟਿਆਂ ਜਗਲ ਰਹਿ ਗਈ ਨਾ ਤੁਹਾਡੀ।
ਕਿਉਂ, ਕੀ ਹੋ ਗਿਆ?
ਪਿਛਲੀ ਵਾਰੀ ਮੈਂ ਕਣਕ ਬੀਜੀ ਸੀ ਬਾਈ, ਪੱਚੀ ਕਿਲੋ ਵੀ ਪਾਇਆ ਸੀ ਮੈਂ, ਸਿਰਫ ਪੱਚੀ ਕਿਲੋ, ਤੇ ਮੇਰੀ ਕਣਕ ਖੜੀ ਸੀ ਨਾ ਖੁੰਬਾਂ ਨੂੰ।
ਓਏ ਪਤਾ ਹੀ ਆ ਮੈਨੂੰ ਤੇਰੀ ਖੁੰਭਾਂ ਵਰਗੀ ਖੜੀ ਕਣਕ ਦਾ, ਮੈਂ ਹੀ ਵੱਢ ਕੇ ਆਇਆ ਸੀਗਾ। ਸਣੇ ਤੂੜੀ ਤੇਰੀ ਕਣਕ ਪੈਂਤੀ ਮਾਨੀ ਹੋਈ ਸੀ। ਉਹ ਬਾਕੀ ਯਾਰ ਮੈਂ ਤੇਰੇ ਤੇ ਹੈਰਾਨ ਆ, ਤੂੰ ਇਹਨੂੰ ਸਲਾਹ ਲੈਣ ਨੂੰ ਸੱਦਿਆ। ਓਏ ਇਹਨੂੰ ਪੁੱਛ ਕੇ ਤਾਂ ਘਰੇ ਕੋਈ ਦਾਲ ਨਹੀਂ ਧਰਦਾ, ਤੂੰ ਇਹ ਤੋਂ ਕਣਕ ਬੀਜਣ ਦੀ ਸਲਾਹ ਲਈ ਜਾਂਦਾ। ਉਹ ਬਾਕੀ ਵੇਖ ਲੈ, ਜੇ ਆੜਤੀਆਂ ਦੇ ਪੈਸੇ ਮੁੱਕਰਨੇ ਆ ਨਾ ਤਾਂ ਪੱਚੀ ਕਿਲੋ ਬੀਜ ਪਾ ਕੇ ਬੀਜ ਲੈਂਦੇ ਆ। ਬਾਕੀ ਆਹ ਤੇਰੀ ਪੰਜ ਕਿੱਲਿਆਂ ਦੀ ਕਣਕ ਇੱਕ ਟਰਾਲੀ 'ਚ ਪੈ ਜਾਣੀ ਆ, ਬਾਹਲੀਆਂ ਕਿਸੇ ਦੀਆਂ ਟਰਾਲੀਆਂ ਮੰਗਣ ਦੀ ਲੋੜ ਹੀ ਨਹੀਂ।